ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਨੂੰ ਪਤਾ ਹੀ ਆ, ਰਾਤ ਬਹੁਤ ਹੀ ਜ਼ਿਆਦਾ ਹਨੇਰ ਆਇਆ, ਨਾਲ ਮੀਂਹ ਆਇਆ ਸਾਡੇ ਪਿੰਡ ਤੇ ਪੱਕੀਆਂ ਕਣਕਾਂ ਸੀ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਡੇ ਪਿੰਡ ਦਾ ਕਿੰਨਾ ਨੁਕਸਾਨ ਹੋਇਆ ਵਾ, ਕਿੰਨਾ ਕਣਕਾਂ ਜੋ ਵੀ ਆ, ਤੁਹਾਨੂੰ ਸਾਰਾ ਇਸ ਵੀਡੀਓ ਵਿੱਚ ਦਿਖਾਵਾਂਗੇ। ਤੇ ਉਹ ਬਾਹਰ ਨਿਕਲਦਿਆਂ ਸਾਰ ਹੀ ਆ ਦੇਖੋ ਪਹਿਲਾਂ ਤੇ ਕਿੱਡੀ ਤਗੜੀ ਧਰੇਕ ਹੈ ਜਿਹੜੀ ਟੁੱਟ ਹੀ ਗਈ ਲੱਕੋਂ। ਤੁਸੀਂ ਦੇਖੋ ਵੀਡੀਓ, ਆ ਦੇਖੋ, ਕੱਲਾ ਟਾਹਣਾ ਹੀ ਰਹਿ ਗਿਆ, ਮੁੱਢ ਹੀ ਰਹਿ ਗਿਆ ਜੋ ਇੰਨੀ ਜ਼ਿਆਦਾ ਹਨੇਰੀ ਆਈ ਆ। ਓਹੋ, ਦੇਖੋ, ਤੇ ਕਈਆਂ ਦੀਆਂ ਸਾਡੇ ਪਿੰਡ ਟੀਨਾਂ ਉੱਡ ਗਈਆਂ, ਤੁਹਾਨੂੰ ਉਹ ਵੀ ਦਿਖਾਵਾਂਗੇ ਵੀਡੀਓ ਦੇ ਵਿੱਚ। ਬਹੁਤ ਜ਼ਿਆਦਾ ਨੁਕਸਾਨ ਹੋਇਆ ਡੰਗਰਾਂ ਦੇ, ਜਿੱਦਾਂ ਜੁਗਾੜ ਕੀਤਾ ਹੁੰਦੇ ਆ ਮਾੜੇ ਮੋਟੇ ਜਿਹੇ ਲਾ ਕੇ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਪਹਿਲਾਂ ਤੇ ਆਹ ਚੈੱਕ ਕਰੋ ਤੁਸੀਂ, ਕਿੱਦਾਂ ਧਰੇਕ ਹਰੀ ਆ, ਵੇਖ ਲਓ, ਰਾਤ ਦੀ ਆ, ਪਤਾ ਨਹੀਂ ਕਿਹੜੇ ਵੇਲੇ ਕੀ ਸਾਲਾ ਇੱਥੋਂ ਮੁੱਢ ਤੇ ਨਾਲੋਂ ਟੁੱਟ ਗਈ ਆ। ਆਹ ਵੇਖੋ, ਤੇ ਕੱਲਾ ਮੁੱਢ ਰਹਿ ਗਿਆ ਜੋ। ਹਾਂਜੀ, ਅਸੀਂ ਤੇ ਚੁੱਕਣ ਲੱਗੇ ਆਂ ਜਿਹੜਾ ਨੁਕਸਾਨ ਕੀਤਾ ਮੀਂਹ ਨੇ। ਲੈ ਜਾਓ, ਲੈ ਜਾਓ, ਇੱਧਰ ਨੂੰ ਸੜਕ ਤੋਂ ਬਾਹਰ ਲੈ ਜਾਓ, ਕੋਈ ਨਾ ਕੋਈ ਗੱਡੀ ਆ, ਵੇਖੋ ਜਿੱਦਾਂ ਖਲੋਤੀ ਆ, ਵਿੱਚ ਵੱਜ ਕੇ ਐਕਸੀਡੈਂਟ ਹੋਊਗਾ। ਲੈ ਜਾਓ, ਲੈ ਜਾਓ। ਤੇ ਟਾਹਣਾ ਦੇਖੋ ਟੁੱਟ ਕੇ ਨਾਲ ਹੀ ਬੱਸ ਖਲੋਤੀ ਆ, ਤਾਂ ਵੀਰ ਨੂੰ ਖਿਲਾਰਿਆ ਕਿ ਖਲੋ ਜਾਓ ਅਜੇ। ਹਾਂਜੀ, ਤੁਸੀਂ ਸਾਡਾ ਜਿਹੜਾ ਮੋਟਰ ਦਾ ਸੀ ਕੋਠਾ ਕਿੱਦਾਂ ਢਹਿ ਗਿਆ ਰਾਤ, ਪਤਾ ਹੀ ਨਹੀਂ, ਇੰਨੀ ਜ਼ਿਆਦਾ ਹਨੇਰ ਰੱਬ ਨੇ ਕਿੱਥੋਂ ਛੱਡ ਛੱਡਿਆ। ਦੇਖੋ ਮੋਟਰ ਦੀਆਂ ਦਰਵਾਜ਼ਾ ਹੀ ਇੱਕ ਲੱਥ ਕੇ ਥੱਲੇ ਡਿੱਗ ਗਿਆ ਵਾ ਤੇ ਛੱਤ ਦਾ ਤੇ ਪਤਾ ਹੀ ਨਹੀਂ ਆ। ਤੇ ਜਾਵਾਂਗੇ ਅੱਜ, ਕਰਦੇ ਆ ਮਿਸਤਰੀ ਨਾਲ ਗੱਲਬਾਤ ਕਰਕੇ ਵੀ ਇਹਦੇ ਨਾਲ, ਤੇ ਇਹਦਾ ਵੀ ਕਰਦੇ ਆ ਪੂਰਾ ਹੋਣਾ ਸਹੀ। ਇੰਨਾ ਨੁਕਸਾਨ ਹੋ ਗਿਆ ਸਾਡੀ ਮੋਟਰ ਦਾ। ਆ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬੂਹਾ ਇੱਕ ਪਾਸੇ ਲੱਕੜ ਦਾ ਰਹਿ ਗਿਆ, ਇੱਕ ਪਾਸੇ ਲੱਗਾ ਤੇ ਇੱਕ ਪਾਸੇ ਪਤਾ ਹੀ ਨਹੀਂ ਕਿੱਥੇ ਉੱਡ ਉੱਡ ਗਈ। ਛੱਤ ਦਾ ਤੇ ਪਤਾ ਹੀ ਨਹੀਂ ਲੱਗਣ ਡਿਆ ਤੇ। ਆ ਦੇਖੋ ਕਿੱਦਾਂ ਲੰਮੇ ਪੈ ਗਈਆਂ ਜੋ, ਤੇ ਇਹਨਾਂ ਨੇ ਹੁਣ ਪੱਕਣਾ ਸੀ ਪੂੜਾ ਤੇ ਕਿੱਦਾਂ ਹੁਣ ਕੀ ਬਣੂ, ਓਨਾ ਹੀ ਝਾੜ ਘਟਣਾ ਜੋ। ਆ ਦੇਖੋ ਰੱਬ ਨੇ ਕੀ ਕੀਤਾ, ਸਾਡੇ ਪਿੰਡ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਆਪੋ ਆਪਣੇ ਪਿੰਡ ਦਾ ਵੀ ਦੱਸਿਓ ਕਮੈਂਟਾਂ ਥੱਲੇ ਕਰਕੇ ਕਿ ਕਿੱਥੇ ਕਿੱਦਾਂ ਕੀ ਗੱਲਬਾਤ ਹੋਈ ਆ। ਵੈਸੇ ਤਾਂ ਸਭ ਚੰਗੇ ਰੱਖੇ ਮਹਾਰਾਜ। ਆ ਦੇਖਿਓ, ਆ ਦੇਖੋ ਕੀ ਹਾਲ ਹੋਇਆ ਕਣਕ ਦਾ, ਸਾਰੀ ਲੰਮੇ ਪੈ ਗਈ ਆ। ਆ ਇੱਕ ਦੋ ਤਿੰਨ ਕਿੱਲੇ ਇਕੱਠੇ ਤੇ ਨਾਲ ਦੇ ਨਾਲ ਸਾਰੇ ਪਿੰਡ ਦੇ ਲੰਮੇ ਪੈ ਗਏ ਆ। ਦੇਖੋ ਇੰਨੀ ਹਵਾ ਤੇ ਮੀਂਹ ਜ਼ਿਆਦਾ ਨਹੀਂ ਸੀ, ਬਟ ਹਵਾ ਬਹੁਤ ਜ਼ਿਆਦਾ ਸੀ ਤੇ ਹਵਾ ਨੇ ਕਣਕਾਂ ਵਿਛਾਤੀਆਂ। ਦੇਖੋ, ਆਹ ਦੇਖੋ, ਕੀ ਕਰ ਸਕਦੇ ਹੁਣ, ਸਾਰੀ ਕਣਕ ਲੰਮੇ ਪਈ ਹੋਈ ਹੈ, ਸਾਰੀ ਟੋਟਲੀ। ਆਹ ਦੇਖੋ।
ਪੈ ਗਈ ਸਭ ਕੀ।
ਸਾਰੀ ਲੰਮੇ ਪੈ। ਹਨੇਰਾ ਹੈ ਬੜਾ ਤੇ।
ਹਾਂ, ਬਹੁਤ।
ਹਜੇ ਮੀਂਹ ਘੱਟ ਸੀ।
ਆਹੋ, ਨਹੀਂ, ਉਹ ਤਾਂ ਹੈ ਹੀ।
ਆਹੋ, ਆਪਣੀ ਮੋਟਰ ਤੇ ਆਇਆ ਵਾਂ। ਆਹ ਦੇਖੋ ਕਿੱਦਾਂ ਕਣਕ ਸਾਰੀ ਲੰਮੇ ਹੀ ਪੈ ਗਈ ਆ। ਤੇ ਦੱਸ, ਜੇ ਹੋਰ 10 ਦਿਨ ਨਾ ਇਦਾਂ ਹੁੰਦਾ, ਹਨੇਰ ਮੀਂਹ ਨਾ ਆਉਂਦਾ ਤੇ ਸਭ ਚੁੱਕਿਆ ਜਾਣਾ ਸੀ ਖਲਾਰਾ, ਕਣਕ ਕੁਣਕ ਸਾਂਭੀ ਜਾਣੀ ਸੀ। ਆਹ ਦੇਖ ਸਕਦੇ ਹੋ ਤੁਸੀਂ।
ਕਿੱਦਾਂ ਹੁਣ ਇਹਦਾ ਕਟਾਈ ਕਰਾਂਗੇ, ਕਿੱਦਾਂ ਇਹਦੀ ਕਿਰਪਾਨ ਪਏਗੀ? ਆਹ ਦੇਖੋ, ਇੰਨਾ ਜ਼ਿਆਦਾ ਹੋਇਆ। ਤੇ ਇਹਦੇ 3 ਕਿੱਲੇ ਸਾਰੇ ਇਸ ਤਰ੍ਹਾਂ ਦੇ ਹੀ ਆ। ਤੇ ਜੇ ਉਹਨਾਂ ਦੇ ਸਾਰਿਆਂ ਦੀ ਵੀਡੀਓ ਬਣਾਉਣ ਲੱਗ ਪਾਂ ਤੇ ਵੀਡੀਓ ਬਹੁਤ ਲੰਮੀ ਬਣਦੀ ਆ। ਆਹ ਦੇਖੋ ਤੁਸੀਂ, ਆਹ ਵਿੱਚ ਥੋੜ੍ਹੀ ਜਿਹੀ ਖੜੀ ਰਹਿ ਗਈ ਆ, ਅੱਗੇ ਫੇਰ ਡਿੱਗ ਗਈ ਆ, ਫੇਰ ਖੜੀ ਰਹਿ ਗਈ ਆ, ਫੇਰ ਡਿੱਗ ਗਈ ਆ। ਐਦਾਂ ਦੇ ਕੰਮ ਹੋਏ ਨੇ ਅੱਜ ਕੱਲ੍ਹ ਰਾਤ ਦੇ ਤੇ ਸਾਡੇ ਪਿੰਡ ਤੇ। ਤੇ ਮੈਂ ਸਵੇਰੇ ਉੱਠ ਕੇ ਮੈਂ ਕਿਹਾ ਚੱਲ ਵੀਡੀਓ ਬਣਾਵਾਂ। 10-15 ਦਿਨ ਨਿਕਲ ਜਾਣ ਤੇ ਸਾਰੇ ਦਾਣਾ ਜਿੰਨਾ ਦਾਣੇ ਫੱਕਾ ਸਾਂਭਿਆ ਜਾਵੇ। ਤੇ ਬਾਕੀ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਵਾਂ ਨਵਾਂ ਚੈਨਲ ਬਣਾਇਆ ਵਾ, ਤੁਹਾਡੀ ਸਪੋਰਟ ਦੀ ਲੋੜ ਆ। ਤੇ ਇੱਥੇ ਕਰਦੇ ਆਂ ਵੀਡੀਓ ਬੰਦ, ਮਿਲਦੇ ਆਂ ਜੀ ਨੈਕਸਟ ਵੀਡੀਓ ਵਿੱਚ। ਓਕੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।